आटे जैसी पिलपिली, लगे जैसे शहद की डली, रंग है उसका भूरा भूरा, नाम बताओ पूरा पूरा।
ਉਹ ਨਾਂ ਤਾਂ ਦੱਸ ਦਾਂਗੇ, ਪਹਿਲਾਂ ਲਾਈਟ ਤੇ ਲਾਓ, ਹਨੇਰਾ ਕੀਤਾ ਹੋਇਆ।
ਹਨੇਰਾ ਨਹੀਂ ਹੈਗਾ, ਹੈਗਾ ਚਾਨਣੀ ਆ।
ਅੱਛਾ,
ਆ ਜਿਹੜੇ ਤੁਹਾਨੂੰ ਏਡੇ ਏਡੇ ਖੋਪੇ ਲਾਏ ਨੇ ਨਾ, ਤਾਂ ਕਰਕੇ ਤੁਹਾਨੂੰ ਹਨੇਰਾ ਲੱਗ ਰਿਹਾ।
ਓਏ ਫਿਰ 100 ਰੁਪਏ ਦਾ ਖਰੀਦਿਆ ਹੈ ਨਾ, ਸੌਰੀ ਆਪਾਂ 2000 ਦਾ ਖਰੀਦਿਆ ਨਾ ਤਾਂ ਕਰਕੇ।
ਆਈ ਨੋ।
ਹਾਂਜੀ, ਆਟੇ ਜੈਸੀ ਪਿਲਪਲੀ, ਅੱਗੇ
हाँ, जैसे शहद की है वो डली।
ਜੈਸੇ ਸ਼ਹਿਦ ਦੀ ਹੈ, ਮਤਲਬ ਆਟੇ ਵਰਗੀ ਪਿਲਪਲੀ ਹੈ ਤੇ ਸ਼ਹਿਦ ਦੇ ਡਲੇ ਵਾਲੇ ਮਿੱਠੀ ਮਿੱਠੀ ਹੈ। ਅੱਗੇ
रंग है उसका भूरा भूरा, नाम बताओ पूरा पूरा।
ਰੰਗ ਹੈ ਉਹਦਾ ਭੂਰਾ ਭੂਰਾ, ਮਤਲਬ ਭੂਰੇ ਰੰਗ ਦੀ ਹੈ, ਭੂਰਾ ਰੰਗ ਫਿੱਕੇ ਜਿਹੇ ਕਲਰ ਦੀ, ਠੀਕ ਹੈ। ਤੇ ਠੰਡ ਲੱਗ ਰਹੀ ਨੇਹਾ ਨੂੰ, ਹਨਾ? ਖੈਰ ਕੋਈ ਗੱਲ ਨਹੀਂ। ਤੇ ਨਾਂ ਉਹਦਾ ਦੱਸਣਾ ਆਪਾਂ ਨੂੰ ਪੂਰਾ ਪੂਰਾ ਹੈ। ਹਾਂਜੀ, ਬੁੱਝੋ ਜੀ ਬੁਝਾਰਤ ਨੂੰ ਜੋ ਬੁੱਝ ਸਕਦਾ। ਤੇ ਮੌਸਮ ਬਹੁਤ ਜ਼ਿਆਦਾ ਪਿਆਰਾ ਹੋ ਰੱਖਿਆ ਹੈ ਤੇ ਮੈਂ ਇਹ ਨਾ ਉਹੀ ਟੌਰ ਬਣਾਉਣ ਲਈ ਪਾ ਰਿਹਾ, ਮੈਂ ਕਿਹਾ ਚਲੋ ਕਦੀ ਕਦੀ ਟੌਰ ਬਣਾ ਲੈਣੀ ਚਾਹੀਦੀ ਹੈ।
ਖਤਰਨਾਕ ਮੌਸਮ ਹੈ, ਖਤਰਨਾਕ।
ਯੈਸ ਯੈਸ ਯੈਸ। ਤਾਂ ਇਹ ਬੁੱਝੋ ਜੀ ਬੁਝਾਰਤ ਨੂੰ ਜਿੰਨਾ ਬੁੱਝ ਸਕਦੇ ਨੇ। ਨਹੀਂ ਤਾਂ ਅੱਜਕੱਲ੍ਹ ਹਿੰਦੀ 'ਚ ਬੁਝਾਰਤਾਂ ਬਹੁਤ ਲੈ ਕੇ ਆਉਣ ਲੱਗ ਪਏ ਹੈ।
ਹਿੰਦੀ 'ਚ ਵੀ ਪਾਣੀਆਂ ਚਾਹੀਦੀਆਂ ਨੇ।
ਨਾ ਨਾ, ਕੋਈ ਗੱਲ ਨਹੀਂ, ਆਪਾਂ ਤਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਆਪਾਂ ਤਾਂ ਕਿਸੇ ਦਾ ਨਫ਼ਰਤ ਨਹੀਂ ਕਰਦੇ ਔਰ ਕਰਨਾ ਵੀ ਨਹੀਂ ਚਾਹੀਦਾ। ਵੀ ਜਦ ਸਾਡੇ ਗੁਰੂਆਂ ਨੇ ਨਹੀਂ ਕੀਤੀ, ਸਾਰਿਆਂ ਸਤਿਕਾਰ ਕੀਤਾ, ਤਾਂ ਆਪਾਂ ਕਿਉਂ ਨਾ ਕਰੀਏ, ਹਨਾ?
ਜੀ।
ਤੇ ਸਵਾਲ ਕੀ ਸੀਗਾ? ਆਟੇ ਜੈਸੀ ਪਿਲਪਲੀ, ਪਿਲਪਲੀ ਮਤਲਬ ਆਟੇ ਵਰਗੀ ਹੈ ਕੋਈ ਚੀਜ਼, ਮੁਲਾਇਮ ਜਿਹੀ ਹੈ ਨਾ, ਤੇ ਮਿੱਠੀ ਹੈ।
ਹਾਂਜੀ, ਬਿਲਕੁਲ।
ਮੈਂ ਦੱਸਾਂ ਕੀ ਹੈ? ਬੁੱਢੇ ਬਾਬਾ ਦੇ ਬਾਲ ਨਹੀਂ ਹੁੰਦੇ ਜਿਹੜੇ ਉਹ ਤੁਸੀਂ ਖਾਂਦੇ ਹੁੰਦੇ ਹੋ, ਬੁੱਢੀ ਮਾਈ ਦੇ ਬਾਲ ਉਹ ਹੁੰਦੇ ਪਿਲਪਿਲੇ ਜਿਹੇ ਨਹੀਂ ਹੁੰਦੇ, ਪੂਰੇ ਰੰਗ ਦੇ ਨਹੀਂ ਹੁੰਦੇ ਉਹ, ਰੰਗ ਉਹ ਰੰਗ ਦੇ ਜਿਹੜਾ ਮਰਜ਼ੀ ਪਾ ਲਓ।
ਉਹ ਆਟੇ ਵਰਗੇ ਹੁੰਦੇ ਆ, ਪੂਰੀ ਹੁੰਦੀ ਆ।
ਕਿਸ ਚੀਜ਼ ਦੇ ਨਾਲ ਜੁੜੀ ਹੋਈ ਹੈ?
ਗਲਤ ਜਵਾਬ।
ਖਾਣ ਪੀਣ ਨਾਲ ਜੁੜੀ ਹੋਈ ਹੈ।
ਖਾਣ ਪੀਣ ਨਾਲ ਹੀ ਰਿਲੇਟਡ ਹੈ।
ਇਹ ਤਾਂ ਪੱਕਾ ਹੈ ਨਾ ਕਿ ਸ਼ਹਿਦ ਵਰਗੀ ਮਿੱਠੀ ਤਾਂ ਖਾਣ ਪੀਣ ਨਾਲ ਜੁੜੀ ਹੋਏਗੀ। ਤੇ ਕਿਸ ਮਤਲਬ ਮੈਂ ਖਾਧੀ ਕਦੀ ਉਹ ਚੀਜ਼?
ਬਹੁਤ ਵਾਰ I think.
ਅੱਜ ਖਾਧੀ ਹੈ?
ਅੱਜ ਤਾਂ ਨਹੀਂ।
ਇਸ ਟ੍ਰਿਪ ਦੇ ਦੌਰਾਨ ਖਾਧੀ ਹੈ?
ਨਹੀਂ,
ਘਰ ਸਾਡੇ ਤੁਸੀਂ ਬਣਾਈ ਹੈ ਕਦੇ ਉਹ?
ਮੈਨੂੰ ਨਹੀਂ ਪਤਾ।
ਫਿਰ ਜਦ ਤੁਸੀਂ ਕਦੀ ਬਣਾ ਕੇ ਲੈ ਕੇ ਆਓ ਮੇਰੇ ਲਈ।
ਆਪਾਂ ਨੇ ਉੱਦਾਂ ਮੋਸਟਲੀ ਖਾਧੀ ਹੈਗੀ।
ਕਿੱਥੇ ਖਾਧੀ ਹੈ?
ਆ ਗੁਰਦੁਆਰੇ ਵਿੱਚ ਬਹੁਤ ਵਾਰ ਖਾਧੀ ਆਪਾਂ ਨੇ।
ਗੁਰਦੁਆਰੇ 'ਚ ਖਾਧੀ ਹੈ? ਖੀਰ,
ਗਲਤ ਹੈ।
ਖੀਰ ਹੈ, ਖੀਰ ਨਹੀਂ ਹੈ ਤਾਂ ਫਿਰ ਉਹ ਹੋਏਗੀ ਉਹ ਜਿਹੜੀ ਖੜ ਜਾਓ, ਮਿੱਠੀ ਮਿੱਠੀ ਨਹੀਂ ਹੁੰਦੀ ਜਿਹੜੀ ਆਪਣਾ ਖੀਰ ਹੁੰਦਾ ਤੇ ਭੂਰੇ ਰੰਗ ਦੀ। ਹੋਰ ਕੀ? ਜਲੇਬੀ। ਜਲੇਬੀ ਤਾਂ ਆਪਾਂ ਉਹ ਵੀ ਬਾਜ਼ਾਰ ਤੋਂ ਵੀ ਖਾ ਲੈਂਦੇ ਹਾਂ।
ਕਿਹੜੀ ਦੁਨੀਆ 'ਚ ਰਹਿੰਦਾ ਇਹ ਬੰਦਾ?
ਉਹ ਖੜ ਜਾਓ ਇੱਕ ਮਿੰਟ, ਮਿੱਠੀ ਮਿੱਠੀ ਉਹ ਨਹੀਂ ਹੁੰਦੀ ਯਾਰ, ਮੈਂ ਨਾਂ ਭੁੱਲ ਰਿਹਾ ਉਹਦਾ, ਜੋ ਹੁਣੇ ਤਾਂ ਖਾ ਕੇ ਆਈ ਜਸਟ ਥੋੜੇ ਜਿਹੇ ਲੰਗਰ 'ਚ ਖਾਧੀ ਸੀ ਨਾ, ਉਹਦਾ ਨਾਂ ਹੀ ਨਹੀਂ ਯਾਦ ਆ ਰਿਹਾ ਮੈਨੂੰ।
ਕੀ ਕੀ ਨਾ ਹੀ ਨਹੀਂ ਯਾਦ ਆ ਰਿਹਾ। ਖਾਧਾ ਕੀ ਸੀਗਾ?
ਉਹ ਜਿਹੜੀ ਉਹਦੀ ਬਣਦੀ ਹੈ ਆਪਣੇ ਦੁੱਧ ਪਾ ਕੇ ਬਣਦੀ ਹੈ, ਉਹ ਮੈਨੂੰ ਨਾਮ ਨਹੀਂ ਯਾਦ ਆ ਰਿਹਾ ਉਹਦਾ।
ਕੀ? ਫਿਰ ਕਹਿ ਦੋ ਹਾਰ ਗਿਆ।
ਨਹੀਂ ਹਾਂ ਨਹੀਂ ਯਾਰ, ਮੈਨੂੰ ਨਾਮ ਹੀ ਨਹੀਂ ਯਾਦ ਆ ਰਿਹਾ ਉਹਦਾ, ਨਾਮ ਕੀ ਕਹਿੰਦੇ ਨੇ ਉਹਨੂੰ? ਤੁਸੀਂ ਹੋਰ ਥੋੜਾ ਹਿੰਟ ਦਿਓ। ਆਹੀ ਜਿਹੜਾ ਲੰਗਰ ਖਾਧੀ ਉਹ ਵੀ ਹੈ ਨਾ ਉਹ ਚੀਜ਼।
ਮੋਸਟਲੀ ਜਿਹੜੇ ਵੀ ਲੰਗਰ 'ਚ ਖੀਰ ਹੁੰਦੀ ਹੈ, ਉੱਥੇ ਉਹ ਹੁੰਦੀ ਹੁੰਦੀ ਹੈ।
ਹਾਂ, ਜਿੱਥੇ ਖੀਰ ਹੁੰਦੀ ਹੈ ਉੱਥੇ ਹੁੰਦੀ ਹੁੰਦੀ ਦੇਗ।
ਨਹੀਂ।
ਦੇਗ ਵਿੱਚ ਵੀ ਯੂਜ਼ ਹੁੰਦੀ ਹੈ।
ਦੇਗ ਦੇ ਵਿੱਚ ਵੀ ਚੀਜ਼ ਯੂਜ਼ ਹੁੰਦੀ ਹੈ?
ਕਦੇ ਕਦੇ।
ਦੇਗ ਦੇ ਵਿੱਚ ਤਾਂ ਉਹ ਯੂਜ਼ ਹੁੰਦੀ ਹੈ ਆਪਣਾ ਚੀਨੀ। ਚੀਨੀ ਨਹੀਂ, ਕਿ ਸ਼ਹਿਦ ਵਰਗੀ ਮਿੱਠੀ ਹੈ। ਚੀਨੀ, ਗੁੜ, ਸ਼ੱਕਰ।
ਸਿੱਧਾ ਕਹਿ ਦੇਣਾ ਮੈਂ ਹਾਰ ਗਿਆ।
ਉਹ ਮੈਂ ਤਾਂ ਹੁਣ ਪਹੁੰਚ ਹੀ ਨਹੀਂ ਪਾਇਆ, ਚਲੋ ਮੈਂ ਹਾਰ ਹੀ ਗਿਆ।
ਕਿਸ਼ਮਿਸ਼।
ਉਹ ਕਿਸਮਿਸ, ਓਹੋ, ਉਹ ਸਿੱਧਾ ਕਹਿ ਦਿੰਦੇ ਨਾ ਆਈਸਕ੍ਰੀਮ ਦੇ ਉੱਤੇ ਲੱਗਦੀ ਹੈ, ਫਿਰ ਬੰਦਾ ਪਹੁੰਚ ਵੀ ਜਾਂਦਾ ਹੈ।
ਕਿਉਂ ਕਹਾਂ?
ਨਹੀਂ, ਗੁਰਦੁਆਰਾ, ਇੱਕ ਮਿੰਟ, ਕਿਹੜੀ ਕਿਸ਼ਮਿਸ਼ ਆਪਾਂ ਗੁਰਦੁਆਰੇ ਦੇ ਖਾਧੀ, ਮੈਨੂੰ ਸਮਝਾ ਦੇ।
ਗੁਰਦੁਆਰੇ 'ਚ ਜਦੋਂ ਆਪਾਂ ਖੀਰ ਖਾਂਦੇ ਆਗੇ, ਮੋਸਟਲੀ ਗੁਰਦੁਆਰੇ ਦੀ ਖੀਰ ਆ ਜਿਹੜੀ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮਿਕਸ ਕਰੀਆਂ ਜਾਂਦੀਆਂ ਨੇ, ਫਿਰ ਉਹ ਤਿਆਰ ਕਰੀ ਜਾਂਦੀ ਆ, ਜਿਵੇਂ ਖੋਪਾ, ਦਾਖਾਂ।
ਹਾਂ,
ਦਾਖਾਂ ਨੂੰ ਕਿਸ਼ਮਿਸ਼ ਕਹਿੰਦੇ ਨੇ।
ਦਾਖਾਂ, ਦਾਖਾਂ ਬੋਲਦੇ ਨੇ, ਕਿਸ਼ਮਿਸ਼ ਨਹੀਂ ਬੋਲਦੇ।
ਦਾਖਾਂ ਨੂੰ ਵੀ ਕਿਸ਼ਮਿਸ਼ ਕਹਿੰਦੇ ਨੇਗੇ।
ਉਹ ਦਾਖਾਂ ਹੁੰਦੀ ਆ, ਕਿਸ਼ਮਿਸ਼ ਨਹੀਂ ਹੁੰਦੀ। ਹੁਣ ਮੈਨੂੰ ਯਾਦ ਆ ਗਿਆ, ਦਾਖਾਂ ਉਹ।
ਇਹ ਆ ਦਿੱਲੀ ਵਾਲਿਆਂ ਦਾ ਹਾਲ ਦੇਖ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਾਖਾਂ ਦਾਖਾਂ ਹੁੰਦਾ ਬਈ।
ਉਹ ਹਵਾ ਮਾਰਨ ਨਹੀਂ, ਉਹ ਹਵਾ ਮਾਰਨ, ਵੈਸੇ ਦਿੱਲੀ ਵਾਲੇ ਆ।
ਚੱਲ ਜੋ ਵੀ ਹੈ, ਪਹੁੰਚ ਤਾਂ ਗਏ ਨਾ ਦਾਖਾਂ।
ਸਰ ਨੈਕਸਟ।
ਚਲੋ। ਹਾਂਜੀ, ਅਗਲੀ ਬੁਝਾਰਤ। ਪਹਿਲੀ ਧੱਕਾ ਹੋ ਗਿਆ ਸਾਡੇ ਨਾਲ ਤਾਂ। ਆ ਚਸ਼ਮਾ ਉਤਾਰਾ, ਚਸ਼ਮੇ ਕਰਕੇ ਪਨੌਤੀ ਹੈ ਤੂੰ, ਥੱਲੇ ਆ ਜਾ। ਚਲੋ ਆਉਣ ਦੋ।
ਅਗਲੀ ਬੁਝਾਰਤ ਹੈਗੀ ਆ ਜੀ ਇਹ।
ਹਾਂਜੀ।
देहरादून निकट है नीचे, अधिक नहीं है दूरी, पर्वत की रानी कहलाती, आड़ कत्ते पर सूरी।
ਅੱਛਾ। ਮਸੂਰੀ, ਮਸੂਰੀ, ਮਸੂਰੀ।
ਯੈਸ।
ਉਹ ਮੈਂ ਤਾਂ ਉਹੀ ਤੁੱਕਾ ਹੀ ਮਾਰਿਆ ਸੀ, ਮੇਰੇ ਤਾਂ ਬੁਝਾਰਤ ਵੀ ਨਹੀਂ ਸਮਝ ਆਈ ਕੀ ਹੈ।
ਯਾ
ਤੁਸੀਂ ਸੂਰੀ ਕਿਹਾ, ਮੈਂ ਮਸੂਰੀ ਬੋਲਤਾ। ਮੈਨੂੰ ਤਾਂ ਬੁਝਾਰਤ ਵੀ ਨਹੀਂ ਸਮਝ ਆਈ ਕੀ ਹੈ ਕੀ ਨਹੀਂ।
ਕਿਉਂਕਿ ਇਹ ਦੇਹਰਾਦੂਨ ਦੇ ਨੀਅਰ ਆ ਨਾ।
ਦੇਹਰਾਦੂਨ ਨੀਅਰ ਹੈ, ਮਸੂਰੀ ਗਏ ਸੀ ਅਸੀਂ, ਮਜ਼ਾ ਨਹੀਂ ਆਇਆ।
ਬਿਲਕੁਲ ਵਧੀਆ ਟ੍ਰਿਪ
ਇੰਨਾ ਗੰਦਾ ਰਸਤਾ ਯਾਰ, ਮਸੂਰੀ ਵਾਲਿਓ ਯਾਰ ਰਸਤਾ ਠੀਕ ਕਰਾ ਲਓ ਯਾਰ। ਪਤਾ ਨਹੀਂ ਕੀ, ਪਤਾ ਨਹੀਂ ਅਸੀਂ ਗਲਤ ਰਸਤੇ ਵੜ ਗਏ ਆ, ਪਤਾ ਨਹੀਂ ਕੀ ਚੱਕਰ ਸੀਗਾ, ਬੜਾ ਗੰਦੇ ਰਸਤੇ ਗਏ ਬਈ ਆਪਾਂ, ਬੜਾ
ਬਟ ਸਾਰੇ ਉਧਰੋਂ ਹੀ ਜਾ ਰਹੇ ਸੀ, ਕਹਿੰਦੇ ਇਹੀ ਰਸਤਾ ਇੱਕ ਇਕਲੌਤਾ ਰਸਤਾ।
ਬੁਰਾ ਹਾਲ ਸੀਗਾ। ਤੋ ਰਸਤਾ ਠੀਕ ਕਰਾ ਲਓ। ਬਾਕੀ ਉੱਥੇ ਸਟੇ ਦਾ ਬੜਾ ਔਖਾ ਹੋਇਆ, ਮਤਲਬ ਗੱਡੀ ਖੜਾਉਣ ਨੂੰ ਪਾਰਕਿੰਗ ਦਾ ਬੜਾ ਔਖਾ ਹੋਇਆ ਸਾਨੂੰ ਤਾਂ।
ਸਟੇ ਦਾ ਵੀ ਮੈਨੂੰ ਉਦਾਂ ਵੀ ਕੁਝ ਖਾਸ ਲੱਗਿਆ ਨਹੀਂ ਉਹ।
ਮਸੂਰੀ ਨਾਮ ਤਾਂ ਬਹੁਤ ਸੁਣਿਆ ਸੀ, ਬਟ ਖਾਸ ਮਜ਼ਾ ਨਹੀਂ ਆਇਆ।
ਸਰ ਨੈਕਸਟ ਜੀ।
ਬਾਕੀ ਲੱਭਾਂਗੇ ਕੁਝ ਹੋਰ, ਹਨਾ। ਵੈਸੇ ਲਵ you ਬਾਈ ਮਸੂਰੀ ਵਾਲਿਓ, ਗੁੱਸਾ ਨਾ ਕਰ ਜਿਓ ਕਿਤੇ।
ਆਪਣੀ ਅਗਲੀ ਬੁਝਾਰਤ ਹੈਗੀ ਆ ਜੀ।
ਹਾਂ, ਹਾਂਜੀ ਹਾਂਜੀ।
तीन अक्षर का मेरा नाम, सुनते ही मिलता आराम, राजा रंक सब चाहे मुझको, सात रसों की मुझको खान।
ਨੇਹਾ। ਇਹ ਵੀ ਤਿੰਨ ਰਸਿਆਂ ਦਾ, ਸੌਰੀ, ਤਿੰਨ ਅੱਖਰਾਂ ਦਾ ਮੇਰਾ ਨਾਮ, ਅੱਗੇ?
सुनते ही मिलता आराम।
ਆਰਾਮ, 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 ਤਿੰਨ ਅੱਖਰ ਦਾ ਆਰਾਮ ਹੈ।
राजा रंक सब चाहे मुझको, सात रसों की मुझको खान।
ਸੱਤ ਰਸ, ਸੱਤ ਰਸ, ਸੱਤ ਰਸ ਕਿਹਦੇ ਵਿੱਚ ਹੁੰਦੇ ਨੇ ਬਈ?
ਹੋ ਜਲਦੀ ਕਰੋ।
ਖੜ ਜਾਓ। ਹਾਂ, ਸੁਪਨਾ, ਸੁਪਨਾ, ਸਾਰੇ ਸੁਪਨਾ ਚਾਹੁੰਦੇ ਨੇ ਕਿ ਸੁਪਨਾ ਮਿਲ ਜੇ। ਫਿਰ ਹੋਰ ਕਿਹੜੀ ਚੀਜ਼?
ਇਹਦੇ ਵਿੱਚ ਹੀ ਇਹਦਾ ਹਿੰਟ ਹੈ, ਥੋੜਾ ਧਿਆਨ ਨਾਲ ਸੁਣ ਲਓ, ਇੱਧਰ ਉੱਧਰ ਘੱਟ ਧਿਆਨ ਮਾਰ ਲਓ।
ਖੜੋ। ਤਿੰਨ ਅੱਖਰ ਦਾ ਮੇਰਾ ਨਾਮ, ਅੱਗੇ ਕੀ ਸੀਗਾ?
ਹਾਂ। सुनते ही मिलता ਆਰਾਮ।
ਸੁਣਤੇ ਹੀ ਮਿਲਦਾ ਆਰਾਮ, ਮਿਲ ਜਾਂਦਾ ਉਹਨੂੰ ਸੁਣਦੇ ਹੀ। ਤਿੰਨ ਅੱਖਰ ਦਾ ਮੇਰਾ ਨਾਮ।
ਤਿੰਨ ਅੱਖਰ ਦਾ ਮੇਰਾ ਨਾਮ ਹੈ, ਸੁਣਦੇ ਹੀ ਮੈਨੂੰ ਆਰਾਮ ਮਿਲ ਜਾਂਦਾ ਵਾ, ਤੇ ਸਾਰੇ ਉਹਦੇ ਫੈਨ ਨੇ, ਮਤਲਬ ਕਿ ਸਾਰਿਆਂ ਨੂੰ ਉਹ ਪਸੰਦ ਆਉਂਦਾ।
ਹਾਂ, ਰਿਲੈਕਸ ਹੋ ਜਾਂਦਾ। ਹਾਂ ਹਾਂ। ਅੱਛਾ, ਕੁਦਰਤੀ ਚੀਜ਼ ਹੈ।
ਕੁਦਰਤੀ ਵੀ ਕਹਿ ਸਕਦੇ, ਕਿਉਂਕਿ ਉਹਦੇ ਵਿੱਚ ਕੁਦਰਤੀ ਵੀ ਬਹੁਤ ਸਾਰੀਆਂ ਚੀਜ਼ਾਂ ਐਡ ਹੁੰਦੀਆਂ ਨੇ।
ਖਾਣ ਪੀਣ ਦੀ ਚੀਜ਼ ਹੈ?
ਸੁਣਨ ਦੀ ਚੀਜ਼ ਹੈ।
ਸੁਣਨ ਦੀ ਚੀਜ਼, ਅੱਛਾ, ਠੀਕ ਹੈ, ਓਕੇ, ਅੱਗੇ।
ਲਾਸਟ ਲਾਈਨ ਸੀ, सात रसों की मुझको खान।
ਸੱਤ ਰਸਾਂ ਦੀ ਮੈਨੂੰ ਖਾਣ, ਇਹ ਨਹੀਂ ਸਮਝ, ਸੱਤ ਰਸ, ਸੰਗੀਤ।
ਕਿਵੇਂ?
ਸੰਗੀਤ ਕਹਿੰਦੇ ਕਈ ਰਸ ਹੁੰਦੇ ਨੇ ਸੰਗੀਤ ਦੇ, ਮਤਲਬ ਸੰਗੀਤ ਸੁਣ ਕੇ ਬੰਦੇ ਨੂੰ ਕਈਆਂ ਨੂੰ ਆਰਾਮ ਮਿਲਦਾ ਹੈ। ਰਾਜੇ ਮਹਾਰਾਜੇ ਵੀ ਉਹ ਆਪਣੇ ਲਾ ਕੇ ਰੱਖਦੇ ਸੀ, ਪਤਾ ਨਹੀਂ ਕੀ, ਇੱਕ ਬੰਦਾ ਹੁੰਦਾ ਸੀ ਉਹ ਐਂ ਟਨ।
ਸੰਗੀਤ ਵਗੈਰਾ ਮੋਸਟਲੀ ਸੁਣਦੇ ਹਾਂਜੀ।
ਸੁਣਦੇ ਹੁੰਦੇ ਸੀ, ਹੈਂ, ਸੰਗੀਤ? ਹੈਂ, ਸੱਚੀ? ਦੇਖਿਆ, ਮੈਂ ਪਹੁੰਚ ਗਿਆ ਨਾ। ਉਹ ਚਸ਼ਮੇ ਦਾ ਹੀ ਪ੍ਰੋਬਲਮ ਸੀ, ਚਸ਼ਮੇ ਉਤਾਰਿਆ, ਦੇਖ ਲਓ, ਨਾਲ ਦੇ ਨਾਲ ਬੁਝਾਰਤਾਂ ਜਵਾਬ ਆ ਗਏ। ਦੇਖਿਆ, ਚਸ਼ਮੇ ਦੀ ਪ੍ਰੋਬਲਮ ਸੀ।
ਤਾਂ ਹੀ ਕਹਿੰਦੇ ਨੇ ਬੰਦੇ ਨੂੰ ਜਸਟ ਆਪਣੇ ਕਰੈਕਟਰ 'ਚ ਹੀ ਰਹਿਣਾ।
ਹਾਂ, ਮੈਂ ਆਪਣੇ ਟਰੈਕਟਰ ਤੇ ਹੀ ਹਾਂ, ਚਿੰਤਾ ਨਾ ਕਰੋ।
ਸੋ ਨੈਕਸਟ ਬੁਝਾਰਤ ਹੈ ਜੀ ਆਪਣੀ।
ਯਾ। ਮੈਨੂੰ ਇਹ ਨਹੀਂ ਸਮਝ ਆਇਆ, ਬੰਦਾ ਸਿੱਧਾ ਆ ਰਿਹਾ ਪਹਾੜ ਤੋਂ ਹੈ, ਜੇ ਗਿਰ ਗਿਆ ਫਿਰ?
ਇਹਨਾਂ ਦਾ ਰੋਜ਼
ਇਹਨਾਂ ਨੂੰ ਪ੍ਰੈਕਟਿਸ ਹੁੰਦੀ ਹੈ ਬਾਈ। ਬੰਦਾ ਹੁਣ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਕਿਉਂਕਿ ਵੀਡੀਓ ਬਣ ਰਹੀ ਹੈ। ਇਸ ਕੈਮਰੇ ਦੇ ਬੈਕ ਸਾਈਡ ਤੇ ਨਾ ਸਿੱਧਾ ਪਹਾੜ ਐ, ਤੇ ਉੱਥੋਂ ਨਾ ਬੰਦਾ ਸਿੱਧਾ ਉਤਰਦਾ ਹੋਇਆ ਐ ਆ ਰਿਹਾ। ਚਲੋ ਖੈਰ, ਆ ਜਾਓ ਬੁਝਾਰਤ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ, दुबली पतली मेरी काया, एक आँख की देखो माया, धागे ने जब साथ निभाया, दो बिछड़ों को खूब मिलाया।
ਇੱਕ ਅੱਖ ਦੀ ਦੇਖੋ ਕਾਇਆ। ਇੱਕ ਤਾਂ ਤੁਸੀਂ ਬੁਝਾਰਤ ਜਿਹੜੀ ਲੈ ਕੇ ਆਏ ਹੋ ਨਾ, ਬੜੀ ਕਨਫਿਊਜ਼ਨ ਕਰ ਰਹੀ ਹੈ। ਖੈਰ ਲੋ, ਬੁਝਾਰਤ ਦੁਬਾਰਾ ਪੁੱਛਿਓ, ਕੀ ਸੀਗਾ?
ਬੜੇ ਧਿਆਨ ਨਾਲ ਸੁਣੋ।
ਹਾਂ, ਧਿਆਨ ਨਾਲ ਸੁਣਾਂਗਾ।
दुबली पतली मेरी काया।
ਦੁਬਲੀ ਪਤਲੀ ਮੇਰੀ ਕਾਇਆ, ਮਤਲਬ ਪਤਲੀ ਜਿਹੀ ਚੀਜ਼ ਹੈ, ਦੁਬਲੀ ਪਤਲੀ ਚੀਜ਼ ਹੈ, ਬਿਲਕੁਲ ਨੇਹਾ ਵਰਗੀ। ਖੈਰ।
एक आँख की देखो माया।
ਇੱਕ ਅੱਖ ਦੀ ਦੇਖੋ ਮਾਇਆ, ਮਤਲਬ ਇੱਕ ਅੱਖ ਨਾਲ ਦੇਖੀ ਜਾ ਸਕਦੀ ਹੈ। ਅੱਛਾ।
धागे ने जब साथ निभाया।
धागे ने जब साथ निभाया।
दो बिछड़ों को खूब मिलाया।
ਪਤੰਗ?
ਉਹ ਇੱਕ ਅੱਖ ਨਾਲ ਉਡਾਉਂਦੇ ਹੋ।
ਉਹ ਤਾਂ ਗੱਲ ਹੈ, ਮੈਂ ਕਿਹਾ ਪਤੰਗ ਤਾਂ ਇੱਕ ਅੱਖ ਨਾਲ ਉੱਡਦੀ ਨਹੀਂ।
ਕੁਛ ਵੀ।
ਠੀਕ ਹੈ, ਨਾਲੇ ਧਾਗੇ ਨੇ ਜਦ ਸਾਥ ਨਿਭਾਇਆ, ਦੋ ਬਿਛੜੋਂ को खूब ਮਿਲਾਇਆ। ਦੋ ਵਿਛੜੇ ਹੋਏ ਸੀ, ਮਿਲ ਗਏ ਧਾਗੇ ਦੇ ਜ਼ਰੀਏ, ਹੈ ਨਾ? ਔਰ ਇੱਕ ਅੱਖ ਨਾਲ ਦੇਖੀ ਜਾਂਦੀ ਹੈ, ਇੱਕ ਅੱਖ ਨਾਲ ਤੀਰ ਕਮਾਨ ਉਹ ਚਲਾਉਂਦੇ ਨੇ ਇੱਕ ਅੱਖ ਨਾਲ, ਹੈਂ?
ਉਹ ਤੁਸੀਂ ਦੂਰ ਕਰਦੇ ਹੋ ਕਿਸੇ ਨੂੰ, ਮਿਲਾਉਂਦੇ।
ਹਾਂ, ਉਹ ਤਾਂ ਬੰਦੇ ਮਾਰਦੇ ਮਿਲਾਉਂਦੇ ਸੁਣ। ਇੱਕ ਅੱਖ ਦਾ ਇਸਤੇਮਾਲ ਕੀਤਾ ਜਾਂਦਾ ਉਸ ਕੰਮ ਦੇ ਲਈ, ਹੈਂ? ਦੂਰਬੀਨ ਦੇ ਨਾਲ ਦੇਖਣਾ ਕੋਈ ਚੀਜ਼, ਦੂਰਬੀਨ।
ਉਹ 'ਚ ਕੀ ਤੁਸੀਂ ਮਿਲਾਉਂਦੇ ਹੋ?
ਦੂਰਬੀਨ ਤੇ ਜਿਵੇਂ ਆਪਾਂ ਉੱਥੇ ਜਾਂਦੇ ਆ, ਕਿਹੜਾ ਸੀ, ਡੇਰਾ ਬਾਬਾ ਨਾਨਕ, ਹਨਾ, ਉੱਥੇ ਬਾਰਡਰ ਤੇ ਉਹ ਦੂਰਬੀਨ ਲੱਗੀ, ਉੱਥੋਂ ਦੂਰੋਂ ਆਪਾਂ ਗੁਰਦੁਆਰਾ ਕਰਤਾਰਪੁਰ ਸਾਹਿਬ ਦੇਖਦੇ ਆ।
ਉੱਥੇ ਕੀ ਮਿਲਦਾ ਤੁਹਾਨੂੰ?
ਖੁਸ਼ੀ ਮਿਲਦੀ ਹੈ ਕਿ ਗੁਰਦੁਆਰਾ ਸਾਹਿਬ ਦਰਸ਼ਨ ਹੋ ਗਏ।
ਕਿਹੜੇ ਗੱਲ ਨੂੰ ਕਿੱਥੇ ਲੈ ਕੇ ਜਾਂਦੇ ਹੋਗੇ?
ਉਹ ਮੈਂ ਕਿਹਾ ਚਲੋ ਸ਼ਾਇਦ ਉਧਰ ਨੂੰ ਨਿਕਲ ਜਾਈਏ।
ਨਹੀਂ, ਗਲਤ ਹੈ।
ਖੜ ਜਾਓ ਫਿਰ, ਕੀ ਹੋ ਸਕਦਾ ਹੈ? ਹਿੰਟ ਦਿਓ ਫਿਰ।
ਉਹ ਚੀਜ਼ ਮੋਸਟਲੀ ਸਾਰਿਆਂ ਦੇ ਘਰਾਂ 'ਚ ਹੁੰਦੀ।
ਮੇਰੇ ਘਰ ਹੈ, ਸਾਡੀ ਗੱਡੀ 'ਤੇ ਪਈ ਹੈ ਇਸ ਸਮੇਂ ਉਹ।
ਹਾਂ, ਹੈਗੀ ਆ।
ਸਾਡੀ ਗੱਡੀ 'ਚ ਹੈ?
ਹਾਂ।
ਇੱਕ ਅੱਖ ਦੀ ਪਤਲੀ ਜਿਹੀ ਤੇ ਰੱਸੀ। ਆਪਣੀ ਗੱਡੀ 'ਚ ਇਸ ਸਮੇਂ ਕੀ ਹੈ ਪਤਲਾ ਜਿਹਾ? ਪਤਲੀ, ਇਹ ਸਭ ਰੱਸੀ ਤੋਂ ਬਾਅਦ ਪਤਲੀ ਤੁਸੀਂ ਹੋ।
ਤੁਹਾਡੇ ਤੋਂ ਪਤਲਾ ਗੱਡੀ 'ਚ ਹੋਰ ਕੀ ਹੈ, ਇਹ ਸੋਚੋ।
ਤੁਸੀਂ ਸੋਚੋ।
ਇੱਕ ਮਿੰਟ, ਕਿਸ ਚੀਜ਼, ਕਿਸ ਕੰਮ ਆਉਂਦੀ ਉਹ ਚੀਜ਼?
ਦੋ ਜਣਿਆਂ ਨੂੰ ਮਿਲਾਉਣ ਦੇ।
ਸੂਈ ਧਾਗਾ, ਸੂਈ ਧਾਗਾ ਹੈ, ਸੂਈ ਧਾਗਾ। ਦੋ ਕੱਪੜੇ ਫਟ ਜਾਣ ਏਦਾਂ ਆਪਸ 'ਚ, ਉਹਨਾਂ ਨੂੰ ਜੋੜ ਦੋ, ਸੂਈ ਧਾਗਾ ਹੋ ਗਿਆ। ਉਹ ਤਾਂ ਠੀਕ ਹੈ, ਇੱਕ ਅੱਖ ਦਾ ਕੀ ਚੱਕਰ ਹੈ? ਅੱਛਾ, ਉਹ ਇੱਕ ਅੱਖ ਦੇ ਨਾਲ ਐ ਧਾਗਾ ਪਾ ਯਾਰ, ਜ਼ਰੂਰਤ ਹੋ ਨਾ ਇੱਕ ਅੱਖ ਦਾ ਉਹੀ ਪਾ ਲਓ।
ਧਾਗਾ ਨਹੀਂ ਪਾਉਂਦੇ ਆਪਾਂ ਸੂਈ 'ਚ। ਬਟ ਕਨਸੈਂਟਰੇਟ ਇੱਕ ਅੱਖ ਨਾਲ ਜ਼ਿਆਦਾ ਬਣਦਾ।
ਚਲੋ ਮੰਨ ਲੈਂਦੇ ਹਾਂ ਭਾਈ। ਸੋ ਇਸ ਬੁਝਾਰਤ ਦਾ ਜਵਾਬ ਸੀਗਾ ਸੂਈ ਪਲੱਸ ਧਾਗਾ।
ਯੈਸ।
ਹੋਰ ਕੀ ਬੁਝਾਰਤ?
ਨਾ ਜੀ।
ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਅੱਜ ਐਂਡ ਕਰੇਗੀ ਨੇਹਾ ਜੀ।
ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਅਗਰ ਤੁਹਾਡੇ ਕੋਲ ਕੋਈ ਬੁਝਾਰਤ ਆਂਦੀ ਹੈਗੀ ਜਾਂ ਫਿਰ ਕੋਈ ਹੋਰ ਕੁਐਸਚਨ ਆਂਦਾ ਵਾ ਫਨੀ ਵੇ ਚ, ਤਾਂ ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਮੈਂਟ ਦੇ ਨਾਲ ਨਾਲ ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਿਆ ਕਰੋ।
ਯਾ ਯਾ ਓ ਯਾ ਯਾ।
ਆ ਕੀ ਹੋ ਰਿਹਾ?
ਟੌਰ ਮਾਰ ਰਿਹਾ। ਹਾਂ ਆ, ਤੁਸੀਂ ਚਲੋ ਕੰਟੀਨਿਊ।
ਕੁਛ ਟੌਰ ਜ਼ਿਆਦਾ ਨਹੀਂ ਵੱਜ ਰਹੀ ਅੱਜ ਕੱਲ੍ਹ?
ਚਲੋ ਤੁਸੀਂ ਕੰਟੀਨਿਊ ਕਰੋ।
ਹੁਣ ਤੁਸੀਂ ਬੋਲੋ, ਮੇਰਾ ਤਾਂ ਐਂਡ ਹੋ ਗਿਆ।
ਸੋ ਦੋਸਤੋ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਮੇਰੀ ਟੌਰ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਏ।
Bye bye.